ਡੰਡਉਤ ਬੰਦਨ ਅਨਿਕ ਵਾਰ। ਸਰਬ ਕਲਾ ਸਮਰੱਥ। ਡੋਲਨ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਫਿਰਤ ਫਿਰਤ ਪ੍ਰਭ ਆਇਆ, ਪਰਿਆ ਤੋ ਸਰਨਾਏ। ਨਾਨਕ ਕੀ ਪ੍ਰਭ ਬੇਨਤੀ, ਆਪਣੀ ਭਗਤੀ ਲਾਏ। ਸਤਿਨਾਮ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪੰਜਵਾਂ। ਦੁਰਤ ਗਵਾਇਆ ਹਰ ਪ੍ਰਭ ਆਪੇ, ਸਭ ਸੰਸਾਰ ਉਬਾਰਿਆ। ਪਾਰਬ੍ਰਹਮ ਪ੍ਰਭ ਕਿਰਪਾ ਧਾਰੀ, ਆਪਣਾ ਬਿਰਦ ਸਮਾਰਿਆ। ਦੁਰਤ ਗਵਾਇਆ ਹਰ ਪ੍ਰਭ ਆਪੇ, ਸਭ ਸੰਸਾਰ ਉਬਾਰਿਆ। ਪਾਰਬ੍ਰਹਮ ਪ੍ਰਭ ਕਿਰਪਾ ਧਾਰੀ, ਆਪਣਾ ਬਿਰਦ ਸਮਾਰਿਆ। ਹੋਈ ਰਾਜੇ RAM ਕੀ ਰਖਵਾਲੀ, ਸੂਖ ਸਹਿਜ ਆਨੰਦ ਗੁਣ ਗਾਵੋ, ਮਨ ਤਨ ਦੇਹ ਸੁਖਾਲੀ। ਰਹਾਉ। ਪਤਿਤ ਉਧਾਰਨ ਸਤਿਗੁਰ ਮੇਰਾ, ਮੋਹਿ ਤਿਸ ਕਾ ਪਰਵਾਸਾ। ਬਖਸ਼ ਲਏ ਸਭ ਸੱਚੇ ਸਾਹਿਬ, ਸੁਣ ਨਾਨਕ ਕੀ ਅਰਦਾਸਾ। ਬਖਸ਼ ਲਏ ਸਭ ਸੱਚੇ ਸਾਹਿਬ, ਸੁਣ ਨਾਨਕ ਕੀ ਅਰਦਾਸਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰੂ ਪਿਆਰ ਵਾਲਿਓ, ਸਤਸੰਗੀ ਜਨੋ, ਸਤਿਗੁਰਾਂ ਦੀ ਕਿਰਪਾ ਸਦਕਾ ਅੱਜ ਆਪਾਂ ਪਾਵਨ ਪਵਿੱਤਰ ਅੰਗ 620 ਤੇ ਸੁਭਾਏਮਾਨ ਸ਼ਬਦ ਪੜ੍ਹਿਆ। ਸੋਰਠ ਰਾਗ ਅੰਦਰ ਮਹੱਲਾ ਪੰਜਵਾਂ, ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਦੇ ਮੁਖਾਰਬੰਦ ਚੋਂ, ਬਿੰਦ ਚੋਂ ਉਚਾਰੇ ਹੋਏ ਸ਼ਬਦ ਹੈ ਜੀ ਇਹ। ਗੁਰੂ ਨਾਨਕ ਸਾਹਿਬ ਦੀ ਜੋਤ ਪੰਜਵੇਂ ਸਰੂਪ ਦੀ ਰਸਨਾ ਤੋਂ ਉਚਾਰੇ ਹੋਏ ਸ਼ਬਦ ਵਿੱਚੋਂ ਆਪਾਂ ਸ਼ਬਦ ਪੜ੍ਹਿਆ। ਮਹਾਰਾਜ ਨੇ ਇੱਥੇ ਸਮਝਾਉਣਾ ਕੀਤਾ, ਦੁਰਤ ਗਵਾਇਆ ਹਰ ਪ੍ਰਭ ਆਪੇ ਸਭ ਸੰਸਾਰ ਉਬਾਰਿਆ। ਉਸ ਅਕਾਲ ਪੁਰਖ ਵਾਹਿਗੁਰੂ ਨੇ ਸਾਰੇ ਸੰਸਾਰ ਨੂੰ ਪੈਦਾ ਕੀਤਾ ਤੇ ਉਹਦੀ ਸਾਂਭ ਸੰਭਾਲ ਕਰਦਾ ਹੈ। ਤੇ ਸਾਡੀ ਜਿਹੜੇ ਮਾੜੇ ਖਿਆਲ ਨੇ, ਮਾੜਾ ਸੁਭਾਅ, ਗੁਰੂ ਦਾ ਗਿਆਨ ਉਸ ਨੂੰ ਦੂਰ ਕਰਦਾ।
ਤੇ ਸੱਚ ਨਾਲ ਜੋੜਦਾ। ਜੇ ਮਨੁੱਖ, ਭੈਣ ਆ ਚਾਹੇ ਭਾਈ ਆ, ਜਿਹੜਾ ਵੀ ਮਨੁੱਖ ਗੁਰੂ ਦੀ ਬਾਣੀ ਨੂੰ ਸਮਝਦਾ, ਸਮਝ ਕੇ ਮੰਨਦਾ ਤੇ ਮੰਨ ਕੇ ਗੁਰੂ ਦੇ ਸ਼ਬਦ ਦੀ ਕਮਾਈ ਕਰਦਾ। ਗੁਰੂ ਦੇ ਸ਼ਬਦ ਦੀ ਕਮਾਈ ਹੁੰਦੀ ਆ ਵੀ ਗੁਰੂ ਦੇ ਬਚਨਾਂ ਤੇ ਆਪਣਾ ਜੀਵਨ ਬਸਰ ਕਰਨਾ। ਜਿਹੜਾ ਮਨੁੱਖ ਗੁਰੂ ਦੇ ਕਹੇ ਅਨੁਸਾਰ ਆਪਣਾ ਜੀਵਨ ਬਸਰ ਕਰਦਾ ਹੈ, ਉਹਦੀ ਮਾੜੀ ਮੱਤ, ਮਾੜੀ ਬਿਰਤੀ, ਮਾੜੇ ਖਿਆਲ, ਮਾੜੀ ਸੋਚ, ਮਾੜੀ ਬੋਲੀ, ਮਾੜੀ ਦੇਖਣੀ ਸਭ ਦੂਰ ਹੋ ਜਾਂਦੀ ਹੈ। ਤੇ ਫਿਰ ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ। ਫਿਰ ਪ੍ਰਭੂ ਪਰਮਾਤਮਾ ਸਾਰਿਆਂ ਵਿੱਚ ਉਸ ਨੂੰ ਦਿਸਣ ਲੱਗ ਪੈਂਦਾ ਹੈ। ਪਾਰ ਬ੍ਰਹਮ ਪ੍ਰਭ ਕਿਰਪਾ ਧਾਰੀ ਆਪਣਾ ਬਿਰਦ ਸਮਾਰਿਆ। ਉਸ ਪ੍ਰਭੂ ਪਾਰ ਬ੍ਰਹਮ ਪ੍ਰਭੂ ਪਰਮਾਤਮਾ ਨੇ ਕਿਰਪਾ ਕੀਤੀ ਤੇ ਜਿਹੜੇ ਮਨੁੱਖ ਨੇ ਭਾਈ ਧਾਰਨ ਕਰ ਲਈ ਕਿਰਪਾ, ਨਾਲ ਇਹ ਵੀ ਗੱਲ ਕਰਨੀ ਆਪਾਂ। ਪਾਰ ਬ੍ਰਹਮ ਪ੍ਰਭ ਕਿਰਪਾ ਧਾਰੀ ਆਪਣਾ ਬਿਰਦ ਸਮਾਰਿਆ। ਉਸ ਨੇ ਕਿਰਪਾ ਕੀਤੀ, ਅਸੀਂ ਕਿਰਪਾ ਉਹਦੀ ਪ੍ਰਵਾਨ ਕੀਤੀ ਤੇ ਜੀਵਨ ਬਸਰ ਹੋ ਗਿਆ, ਸਫਲ ਹੋ ਗਿਆ, ਲੇਖੇ ਵਿੱਚ ਲੱਗ ਗਿਆ। ਹੋਈ ਰਾਜੇ RAM ਕੀ ਰਖਵਾਲੀ। ਉਸ ਅਕਾਲ ਪੁਰਖ ਵਾਹਿਗੁਰੂ ਦੀ ਰੱਖਿਆ ਸਭ ਜੀਵਾਂ ਉੱਤੇ, ਸਾਰਿਆਂ ਦੀ ਰੱਖਿਆ ਕਰਦਾ ਉਹ ਵਾਹਿਗੁਰੂ। ਸੂਖ ਸਹਿਜ ਆਨੰਦ ਗੁਣ ਗਾਵੋ, ਮਨ ਤਨ ਦੇਹ ਸੁਖਾਲੀ। ਫਿਰ ਜਦੋਂ ਉਸ ਅਕਾਲ ਪੁਰਖ ਵਾਹਿਗੁਰੂ ਦੀ ਆਰਾਧਨਾ ਕਰਦਾ ਹੈ, ਉਸ ਦੀ ਬੰਦਗੀ ਕਰਦਾ ਹੈ ਜਿਹੜਾ ਮਨੁੱਖ ਸੱਚੇ ਪਾਤਸ਼ਾਹ ਦੀ, ਫਿਰ ਉਹ ਮਹਾਰਾਜ ਸੱਚੇ ਪਾਤਸ਼ਾਹ ਦੱਸਦੇ ਨੇ ਇੱਥੇ ਸੂਖ ਸਹਿਜ ਆਨੰਦ ਗੁਣ ਗਾਵੋ, ਮਨ ਤਨ ਦੇਹ ਸੁਖਾਲੀ। ਵੀ ਉਸ ਅਕਾਲ ਪੁਰਖ ਵਾਹਿਗੁਰੂ ਦੇ ਭਾਈ ਗੁਣ ਗਾਉਣੇ ਚਾਹੀਦੇ ਨੇ ਤੇ ਫਿਰ ਸਾਡਾ ਮਨ ਤੇ ਤਨ ਦੇਹ ਆ ਜਿਹੜੀ ਇਹ ਸੌਖੀ ਹੋ ਜਾਏਗੀ। ਰਹਾਉ। ਰਹਾਉ ਵਾਲੇ ਬੰਦ 'ਚ ਮਹਾਰਾਜ ਨੇ ਦੱਸਿਆ, ਪਤਿਤ ਉਧਾਰਨ ਸਤਿਗੁਰ ਮੇਰਾ, ਪਤਿਤ ਉਧਾਰਨ ਸਤਿਗੁਰ ਮੇਰਾ, ਮੋਹਿ ਤਿਸ ਕਾ ਪਰਵਾਸਾ। ਉਹ ਇੱਜ਼ਤ ਪੱਤ ਰੱਖਣ ਵਾਲਾ ਅਕਾਲ ਪੁਰਖ ਵਾਹਿਗੁਰੂ, ਗੁਰੂ ਮਹਾਰਾਜ ਸਮਝਾਉਂਦੇ ਨੇ ਵੀ ਸਾਨੂੰ ਉਹਦੇ 'ਤੇ ਭਰੋਸਾ ਹੈ। ਆਪਾਂ ਵੀ ਭਾਈ ਆਪਾਂ ਨੂੰ ਵੀ ਭਰੋਸਾ ਹੋਣਾ ਚਾਹੀਦਾ ਗੁਰੂ 'ਤੇ। ਬਖਸ਼ ਲਏ ਸਭ ਸੱਚੇ ਸਾਹਿਬ, ਸੁਣ ਨਾਨਕ ਕੀ ਅਰਦਾਸਾਂ। ਉਹ ਬਖਸ਼ ਲੈਂਦਾ ਸੱਚਾ ਸਾਹਿਬ ਪਰਮਾਤਮਾ ਅਰਦਾਸ ਸੁਣ ਕੇ, ਜਦੋਂ ਤੂੰ ਸੱਚੇ ਦਿਲੋਂ ਅਰਦਾਸ ਕਰਦਾ ਤੇ ਤੂੰ ਸੱਚਾ ਸੁੱਚਾ ਆਪਣਾ ਜੀਵਨ ਬਸਰ ਕਰਦਾ ਭਾਈ, ਫਿਰ ਇਹ ਗੱਲ ਬਣਦੀ ਆ, ਫਿਰ ਮਨੁੱਖਾ ਜਨਮ ਲੇਖੇ ਵਿੱਚ ਲੱਗਦਾ ਹੈ। ਇਹ ਆਪਾਂ ਕੁਝ ਪੰਕਤੀਆਂ ਪੜ੍ਹੀਆਂ, ਸ਼ਬਦ ਹੁਕਮਨਾਮੇ ਦੇ ਰੂਪ ਵਿੱਚ ਜਿਹੜਾ ਆਪਾਂ ਪੜ੍ਹਿਆ ਉਹਦੀ ਆਪਾਂ ਵਿਚਾਰ ਕੀਤੀ ਆ ਗੁਰੂ ਦੀ ਕਿਰਪਾ ਸਦਕਾ। ਜਿਹੜਾ ਲੜੀਵਾਰ ਆਪਾਂ ਕਰਦੇ ਹਾਂ, ਲੜੀਵਾਰ ਪਾਵਨ ਪਵਿੱਤਰ ਅੰਗ 456 ਤੇ ਆ ਜੀ। ਸਤਿਗੁਰੂ ਕਹਿੰਦੇ ਨੇ, ਨਾਨਕ ਪਿਆਂਪੇ ਚਰਨ ਜੰਪੇ, ਓਟ ਗਹੀ ਗੋਪਾਲ ਦਿਆਲ ਕਿਰਪਾ ਨਿਧੇ। ਇਹੀ ਉੱਥੇ ਸ਼ਬਦ 'ਚ ਦੱਸਦਾ ਮਹਾਰਾਜ ਨੇ, ਇਹੀ ਭਾਵ ਬਣਦਾ ਇਸੇ ਸ਼ਬਦ ਵਿੱਚ ਵੀ ਗੁਰੂ ਨਾਨਕ ਸਾਹਿਬ ਜੀ ਕਹਿੰਦੇ ਨੇ, ਗੁਰੂ ਨਾਨਕ ਤੇਰੇ ਦਰ 'ਤੇ ਬੇਨਤੀ ਕਰਦਾ ਹੈ, ਤੇਰੇ ਚਰਨਾਂ ਦਾ ਧਿਆਨ ਧਰਦਾ ਹਾਂ, ਹੇ ਗੋਪਾਲ, ਹੇ ਦਿਆਲ, ਹੇ ਕਿਰਪਾ ਦੇ ਖਜ਼ਾਨੇ, ਮੈਂ ਤੇਰਾ ਪੱਲਾ ਫੜਿਆ ਹੈ। ਪੱਲਾ ਫੜਿਆ ਵੀ ਭਾਈ ਇਹੀ ਹੁੰਦਾ ਬਈ ਗੁਰੂ ਦੇ ਕਹੇ ਅਨੁਸਾਰ ਜੀਵਨ ਹੈ ਜਿਹੜੇ ਮਨੁੱਖ ਦਾ, ਗੁਰੂ ਦੇ ਕਹੇ ਅਨੁਸਾਰ ਜੀਵਨ ਬਸਰ ਕਰਦਾ, ਉਹਨੇ ਗੁਰੂ ਦਾ ਪੱਲਾ ਫੜ ਲਿਆ। ਗੁਰੂ ਦੇ ਲੜ ਲੱਗੇ ਆਪਾਂ ਕਹਿ ਦਿੰਦੇ ਹਾਂ, ਗੁਰੂ ਦੇ ਲੜ ਲੱਗੇ ਹਾਂ। ਗੁਰੂ ਦੇ ਲੜ ਲੱਗਣਾ, ਗੁਰੂ ਦਾ ਪੱਲਾ ਫੜਨਾ, ਗੱਲ ਭਾਵ ਇੱਕੋ ਹੀ ਹੈ। ਪਰ ਜਿਹੜਾ ਸਿਧਾਂਤ ਆ ਵੀ ਗੁਰੂ ਦੇ ਕਹੇ ਅਨੁਸਾਰ ਜੀਵਨ ਆ ਮਨੁੱਖ ਦਾ, ਭੈਣ ਆ ਚਾਹੇ ਭਾਈ ਆ। ਜੇ ਹੁਣ ਆਪਾਂ ਆ ਕੇ ਨਮਸਕਾਰ ਵੀ ਕਰਦੇ ਹਾਂ, ਦਰਸ਼ਨੀ ਭੇਟਾ ਵੀ ਕੁਛ ਨਾ ਕੁਛ ਰੱਖਦੇ ਹਾਂ, ਤੇ ਇਹ ਵੀ ਅਸੀਂ ਕਹਿੰਦੇ ਹਾਂ ਵੀ ਗੁਰੂ ਦਾ ਪੱਲਾ ਫੜਿਆ, ਅਸੀਂ ਗੁਰੂ ਦੇ ਲੜ ਲੱਗੇ ਹੋਏ ਹਾਂ, ਤੇ ਗੁਰੂ ਦੀ ਅਸੀਂ ਗੱਲ ਮੰਨਦੇ ਨਹੀਂ, ਫੇਰ ਭਾਈ ਮੂੰਹੋਂ ਕਹਿਣ ਦੀ ਗੱਲ ਹੀ ਹੈ ਇਹ। ਗੁਰੂ ਦੇ ਲੜ ਲੱਗਣਾ, ਗੁਰੂ ਦੇ ਪੱਲੇ ਲੱਗਣਾ, ਗੁਰੂ ਦੀ ਗੱਲ ਮੰਨਣੀ, ਇਹਨੂੰ ਕਿਹਾ ਅਸੀਂ ਗੁਰੂ ਦੇ ਲੜ ਲੱਗੇ ਹਾਂ ਜਾਂ ਗੁਰੂ ਦਾ ਪੱਲਾ ਫੜਿਆ। ਅਗਲੇ ਬੰਦ 'ਚ ਮਹਾਰਾਜ ਨੇ ਦੱਸਿਆ, ਭਗਤ ਬਛਲ ਹਰ ਬਿਰਦ ਆਪ ਬਣਾਇਆ। ਗੁਰੂ ਨਾਨਕ ਸਾਹਿਬ ਜੀ ਕਹਿਣਾ ਕਰਦੇ ਨੇ, ਪ੍ਰਮਾਤਮਾ ਆਪਣੀ ਭਗਤੀ ਦੇ ਕਾਰਨ ਆਪਣੇ ਭਗਤਾਂ ਨਾਲ ਪਿਆਰ ਕਰਨ ਵਾਲਾ ਹੈ। ਆਪਣਾ ਇਹ ਮੁੱਢ ਕਦੀਮਾਂ ਦਾ ਸੁਭਾਅ ਉਸਨੇ ਆਪ ਹੀ ਬਣਾਇਆ ਹੋਇਆ ਹੈ। ਜਹ ਜਹ ਸੰਤ ਆਰਾਧੇ ਤਹ ਤਹ ਪ੍ਰਗਟਾਇਆ। ਮਹਾਰਾਜ ਕਹਿੰਦੇ ਨਾ, ਜਿੱਥੇ ਜਿੱਥੇ ਉਸ ਦੇ ਸੰਤ ਸਤਸੰਗੀ ਉਸ ਦਾ ਆਰਾਧਨ ਕਰਦੇ ਹਨ, ਉੱਥੇ ਉੱਥੇ ਉਹ ਜਾ ਕੇ ਦਰਸ਼ਨ ਦਿੰਦਾ ਹੈ। ਕਿਵੇਂ? ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ RAM ਰਾਜੇ। ਹਰਨਾਖਸ਼ ਦੁਸ਼ਟ ਹਰ ਮਾਰਿਆ, ਪ੍ਰਹਿਲਾਦ ਤਰਾਇਆ, ਹੰਕਾਰੀਆਂ ਨਿੰਦਕਾਂ ਪਿੱਠ ਦੇ, ਨਾਮਦੇਉ ਮੁਖ ਲਾਇਆ। ਇਹ ਗੁਰਬਾਣੀ ਦੀ ਪੰਕਤੀ ਆ ਨਾ ਬਈ ਹੰਕਾਰੀਆਂ ਵੱਲੀ ਪਿੱਠ ਕਰ ਲੈਂਦਾ ਵਾਹਿਗੁਰੂ, ਤੇ ਆਪਣੇ ਨਾਮ ਦੇ ਰੰਗੇ ਹੋਏ ਰੰਗਿਆਂ ਨੂੰ, ਆਪਦੇ ਭਗਤ ਪਿਆਰਿਆਂ ਨੂੰ ਜਾ ਕੇ ਹਰਨਾਕਸ਼ ਵਰਗਿਆਂ ਤੋਂ ਬਚਾ ਲੈਂਦਾ। ਅੱਗੇ ਮਹਾਰਾਜ ਨੇ ਦੱਸਿਆ, ਪ੍ਰਭ ਆਪ ਲੀਏ ਸਮਾਏ ਸਹਿਜ ਸੁਭਾਏ, ਭਗਤ ਕਾਰਜ ਸਾਰਿਆ। ਮਹਾਰਾਜ ਕਹਿੰਦੇ ਪ੍ਰਮਾਤਮਾ ਨੇ ਆਪ ਹੀ ਆਪਣੇ ਭਗਤ ਆਪਣੇ ਚਰਨਾਂ ਵਿੱਚ ਲੀਨ ਕੀਤੇ ਹੋਏ ਹਨ, ਆਤਮਿਕ ਅਡੋਲਤਾ ਵਿੱਚ ਤੇ ਪ੍ਰੇਮ ਵਿੱਚ ਟਿਕਾਏ ਹੋਏ ਹਨ। ਆਪਣੇ ਭਗਤਾਂ ਦੇ ਸਾਰੇ ਕੰਮ ਪ੍ਰਭੂ ਆਪ ਹੀ ਸਵਾਰਦਾ ਹੈ। ਆਨੰਦ ਹਰ ਜਸ ਮਹਾਮੰਗਲ, ਸਰਬ ਦੂਖ ਵਿਸਾਰਿਆ। ਮਹਾਰਾਜ ਕਹਿੰਦੇ ਭਗਤ ਪਰਮਾਤਮਾ ਦੀ ਸਿਫਤ ਸਲਾਹ ਕਰਦੇ ਹਨ, ਹਰ ਮਿਲਾਪ ਦੀ ਖੁਸ਼ੀ ਦੇ ਗੀਤ ਗਾਉਂਦੇ ਹਨ, ਵੀ ਉਹਦੇ ਨਾਲ ਮਿਲਾਪ ਹੋਵੇ, ਗੀਤ ਗਾਉਂਦੇ ਹਨ। ਪ੍ਰਭੂ ਪਰਮਾਤਮਾ ਨੂੰ ਮਿਲਣ ਵਾਸਤੇ ਗੀਤ ਗਾਉਂਦੇ ਨੇ ਭਗਤ ਪਿਆਰੇ। ਤੇ ਆਪਾਂ ਦੁਨਿਆਵੀ ਆਂ ਜਿਹੜੇ, ਆਪਾਂ ਪ੍ਰਭੂ ਦੇ ਗੀਤ ਗਾਉਂਦੇ ਹਾਂ ਵੀ ਸਾਡਾ ਦੁਨਿਆਵੀ ਕਾਰਜ ਸਵਰ ਜੇ, ਆਹ ਵੀ ਕੰਮ ਹੋ ਜੇ, ਆਹ ਵੀ ਕੰਮ ਹੋ ਜੇ, ਸਵਾਰਥ ਰੱਖਦੇ ਹਾਂ ਆਪਾਂ। ਪਰਮਾਤਮਾ ਦਾ ਨਾਮ ਸਵਾਰਥੀ ਹੋ ਕੇ ਨਹੀਂ ਜਪਣਾ।
ਉਸ ਨੂੰ ਮਿਲਣ ਦੀ ਖਾਤਰ ਜਪਣਾ ਪ੍ਰਭੂ ਪਰਮਾਤਮਾ ਦਾ ਨਾਮ ਆਪਾਂ। ਇੱਥੇ ਮਹਾਰਾਜ ਨੇ ਇਹੀ ਦੱਸਿਆ, ਆਨੰਦ ਹਰ ਜਸ ਮਹਾ ਮੰਗਲ ਸਰਬ ਦੂਖ ਵਿਸਾਰਿਆ। ਭਗਤ ਪਰਮਾਤਮਾ ਦੀ ਸਿਫਤ ਸਲਾਹ ਕਰਦੇ ਹਨ, ਹਰ ਮਿਲਾਪ ਦੀ ਖੁਸ਼ੀ ਦੇ ਗੀਤ ਗਾਉਂਦੇ ਹਨ, ਆਤਮਿਕ ਆਨੰਦ ਮਾਣਦੇ ਹਨ ਤੇ ਆਪਣੇ ਸਾਰੇ ਦੁੱਖ ਭੁਲਾ ਲੈਂਦੇ ਹਨ। ਸਰੀਰਕ ਦੁੱਖ ਨਹੀਂ ਫਿਰ ਉਹਨਾਂ ਨੂੰ ਸਤਾ ਸਕਦਾ ਕੋਈ। ਅੱਗੇ ਮਹਾਰਾਜ ਦੱਸਦੇ ਨੇ, ਚਮਤਕਾਰ ਪਰਗਾਸ ਦਹਿ ਦਿਸ ਏਕ ਤਹਿ ਦ੍ਰਿਸ਼ਟਾਇਆ। ਜਿਸ ਪਰਮਾਤਮਾ ਦੇ ਨੂਰ ਦੀ ਝਲਕ, ਜੋਤ ਦਾ ਚਾਨਣ ਦਸੀਂ ਪਾਸੀਂ ਸਾਰੇ ਸੰਸਾਰ ਵਿੱਚ ਹੋ ਰਿਹਾ ਹੈ, ਉਹੀ ਪਰਮਾਤਮਾ ਭਗਤ ਜਨਾਂ ਦੇ ਹਿਰਦੇ ਵਿੱਚ ਪ੍ਰਗਟ ਹੋ ਜਾਂਦਾ ਹੈ। ਨਾਨਕ ਪਿਆਂਪੈ ਚਰਨ ਜਾਂਪੈ, ਭਗਤ ਬਸਲ ਹਰ ਬਿਰਦ ਆਪ ਬਣਾਇਆ। ਗੁਰੂ ਨਾਨਕ ਸਾਹਿਬ ਜੀ ਬੇਨਤੀ ਕਰਦੇ ਹਨ, ਪ੍ਰਭੂ ਚਰਨਾਂ ਦਾ ਧਿਆਨ ਧਰਦਾ ਹੈ। ਗੁਰੂ ਨਾਨਕ ਸਾਹਿਬ ਜੀ ਕਹਿੰਦੇ, ਹੇ ਪ੍ਰਭੂ, ਚਰਨਾਂ ਦਾ ਧਿਆਨ, ਆਪ ਜੀ ਦੇ ਚਰਨਾਂ ਦਾ ਧਿਆਨ ਧਰਦਾ ਹੈ ਤੇ ਆਖਦਾ ਹੈ ਕਿ ਪ੍ਰਮਾਤਮਾ ਆਪਣੀ ਭਗਤੀ ਦੇ ਕਾਰਨ ਆਪਣੇ ਭਗਤਾਂ ਨਾਲ ਪਿਆਰ ਕਰਨ ਵਾਲਾ ਹੈ। ਆਪਣਾ ਇਹ ਮੁੱਢ ਕਦੀਮਾਂ ਦਾ ਸੁਭਾਅ ਉਸਨੇ ਆਪ ਹੀ ਬਣਾਇਆ ਹੋਇਆ ਹੈ। ਅਗਲੇ ਸ਼ਬਦ 'ਚ ਮਹਾਰਾਜ ਦੱਸਦੇ ਨੇ, ਆਸਾ ਮਹੱਲਾ ਪੰਜਵਾਂ। ਇਹ ਪਾਵਨ ਪਵਿੱਤਰ ਅੰਕ 457 ਤੇ ਸੁਭਾਇਮਾਨ ਆ ਜੀ ਸ਼ਬਦ। ਮਹਾਰਾਜ ਕਹਿੰਦੇ, ਥਿਰ ਸੰਤਨ ਸੁਹਾਗ ਮਰੇ ਨਾ ਜਾਵੇ, ਥਿਰ ਸੰਤਨ ਸੁਹਾਗ ਮਰੇ ਨਾ ਜਾਵੇ। ਪਰਮਾਤਮਾ ਦੇ ਸਤਸੰਗੀ ਜਨ, ਸੰਤ ਜਨ, ਪਰਮਾਤਮਾ ਦੇ ਸੰਤ ਜਨਾਂ ਦਾ ਚੰਗਾ ਭਾਗ ਸਦਾ ਕਾਇਮ ਰਹਿੰਦਾ ਹੈ, ਕਿਉਂਕਿ ਉਹਨਾਂ ਦੇ ਸਿਰ ਦਾ ਸਾਈਂ ਨਾ ਕਦੇ ਮਰਦਾ ਹੈ, ਨਾ ਕਦੇ ਉਹਨਾਂ ਨੂੰ ਛੱਡ ਕੇ ਕਿਤੇ ਜਾਂਦਾ ਹੈ। ਕਿਉਂਕਿ ਪ੍ਰਭੂ ਪਰਮਾਤਮਾ ਤਾਂ ਸਦਾ ਕਾਇਮ ਰਹਿਣ ਵਾਲੀ ਹਸਤੀ ਹੈ ਨਾ। ਤੇ ਜਿਹੜੀ ਜੀਵ ਆਤਮਾ ਉਸ ਪ੍ਰਭੂ ਪਰਮਾਤਮਾ ਦੇ ਲੜ ਲੱਗੀ ਹੈ ਤੇ ਉਹ ਸਦਾ ਸੁਹਾਗਣ ਰਹਿੰਦੀ ਹੈ। ਜਾ ਕੇ ਗ੍ਰਹਿ ਹਰ ਨਾਉ ਸੋ ਸਦ ਹੀ ਰਾਵੇ। ਜਿਸ ਜੀਵ ਇਸਤਰੀ ਦੇ ਹਿਰਦੇ ਘਰ ਵਿੱਚ ਪ੍ਰਭੂ ਪਤੀ ਦਾ, ਜਿਸ ਜੀਵ ਇਸਤਰੀ ਦੇ ਹਿਰਦੇ ਘਰ ਵਿੱਚ ਪ੍ਰਭੂ ਪਤੀ ਆ ਵਸੇ, ਉਹ ਸਦਾ ਉਸ ਦੇ ਮਿਲਾਪ ਦੇ ਆਨੰਦ ਨੂੰ ਮਾਣਦੀ ਹੈ। ਅਬਿਨਾਸੀ ਅਵਗਤ ਸੋ ਪ੍ਰਭ ਸਦਾ ਨਵ ਤਨ ਨਿਰਮਲ।
ਉਹ ਪਰਮਾਤਮਾ ਨਾਸ ਤੋਂ ਰਹਿਤ ਹੈ, ਅਦ੍ਰਿਸ਼ਟ ਹੈ, ਸਦਾ ਨਵੇਂ ਪਿਆਰ ਵਾਲਾ ਹੈ, ਪਵਿੱਤਰ ਸਰੂਪ ਹੈ। ਉਹਦਾ ਪਿਆਰ ਕਦੀ ਪੁਰਾਣਾ ਨਹੀਂ ਹੁੰਦਾ। ਸਦਾ ਪ੍ਰਭੂ ਪਰਮਾਤਮਾ ਨਾਲ ਜੀਵ ਇਸਤਰੀ ਜਿਹੜੀ ਪਿਆਰ ਕਰਦੀ ਆ, ਉਹਦਾ ਨਵਾਂ ਹੀ ਰਹਿੰਦਾ ਪਿਆਰ, ਪੁਰਾਣਾ ਨਹੀਂ ਹੁੰਦਾ, ਫਿੱਕਾ ਨਹੀਂ ਪੈਂਦਾ, ਸਦਾ ਚੜ੍ਹਦੀ ਕਲਾ ਵਾਲਾ। ਸਾਹਿਬ ਮੇਰਾ ਨੀਤ ਨਵਾਂ, ਨਾ ਆਵੇ ਨਾ ਜਾਏ, ਇਸ ਤਰ੍ਹਾਂ ਪੰਕਤੀ ਪੜ੍ਹਦੇ ਆ ਮੇਰੇ ਖਿਆਲ ਵੀ ਉਹ ਪ੍ਰਭੂ ਪਰਮਾਤਮਾ ਦਾ ਗਿਆਨ ਗੁਰੂ ਨਿਤ ਨਵਾਂ, ਇਹ ਕਿਤੇ ਆਉਂਦਾ ਜਾਂਦਾ ਨਹੀਂ ਹੈ, ਨਵਾਂ ਪੁਰਾਣਾ ਨਹੀਂ ਹੁੰਦਾ, ਸਦਾ ਹੀ ਨਵਾਂ ਰਹਿੰਦਾ ਹੈ। ਮਹਾਰਾਜ ਕਹਿੰਦੇ, ਨਾ ਦੂਰ ਸਦਾ ਹਦੂਰ, ਠਾਕਰ ਦਹਿ ਦਿਸ ਪੂਰਨ ਸਦ ਸਦਾ। ਉਹ ਮਾਲਕ ਕਿਸੇ ਤੋਂ ਵੀ ਦੂਰ ਨਹੀਂ ਹੈ, ਸਦਾ ਹਰੇਕ ਦੇ ਅੰਗ ਸੰਗ ਵਸਦਾ ਹੈ। ਦਸੀ ਹੀ ਪਾਸੀ ਉਹ ਸਦਾ ਹੀ ਸਦਾ ਵਿਆਪਕ ਰਹਿੰਦਾ ਹੈ। ਪ੍ਰਾਨਪਤ ਗਤ ਮਤ ਜਾਤੇ ਪਿਰ ਪ੍ਰੀਤ ਪ੍ਰੀਤਮ ਭਾਵੇ। ਪ੍ਰਾਨਪਤ ਗਤ ਮਤ ਜਾਤੇ ਪਿਰ ਪ੍ਰੀਤ ਪ੍ਰੀਤਮ ਭਾਵੇ। ਸਭ ਜੀਵਾਂ ਦੀ ਜਿੰਦ ਦਾ ਮਾਲਕ ਉਹ ਪ੍ਰਮਾਤਮਾ ਐਸਾ ਹੈ ਜਿਸ ਪਾਸੋਂ ਜੀਵਾਂ ਨੂੰ ਉੱਚੀ ਆਤਮਿਕ ਅਵਸਥਾ ਮਿਲਦੀ ਹੈ, ਚੰਗੀ ਅਕਲ ਪ੍ਰਾਪਤ ਹੁੰਦੀ ਹੈ। ਜਿਉਂ-ਜਿਉਂ ਉਸ ਪਿਆਰੇ ਨਾਲ ਪ੍ਰੀਤ ਵਧਾਈਏ, ਤਿਉਂ-ਤਿਉਂ ਉਹ ਪ੍ਰੀਤਮ ਪ੍ਰਭੂ ਪਿਆਰਾ ਲੱਗਦਾ ਹੈ। ਨਾਨਕ ਬਖਾਣੇ ਗੁਰ ਬਚਨ ਜਾਣੇ, ਥਿਰ ਸੰਤਨ ਸੁਹਾਗ ਮਰੇ ਨਾ ਜਾਵੇ। ਨਾਨਕ ਬਖਾਣੇ ਗੁਰ ਬਚਨ ਜਾਣੇ, ਥਿਰ ਸੰਤਨ ਸੁਹਾਗ ਮਰੇ ਨਾ ਜਾਵੇ। ਉਹ ਸਦਾ ਸੁਹਾਗ ਭਾਗ ਵਾਲੀ ਆ ਜੀਵ ਇਸਤਰੀ, ਤੇ ਪ੍ਰਭੂ ਪਰਮਾਤਮਾ ਕਿਤੇ ਵੀ ਜਾਂਦਾ ਆਉਂਦਾ ਨਹੀਂ। ਮਹਾਰਾਜ ਦੱਸਦੇ ਨੇ ਇੱਥੇ, ਗੁਰੂ ਨਾਨਕ ਸਾਹਿਬ ਜੀ ਕਹਿਣਾ ਕਰਦੇ ਨੇ, ਗੁਰੂ ਦੇ ਸ਼ਬਦ ਦੀ ਬਰਕਤ ਨਾਲ ਉਸ ਪ੍ਰਭੂ ਪ੍ਰੀਤਮ ਨਾਲ ਡੂੰਘੀ ਸਾਂਝ ਪੈਂਦੀ ਹੈ। ਪਰਮਾਤਮਾ ਦੇ ਸੰਤ ਜਨਾਂ ਦਾ ਚੰਗਾ ਭਾਗ ਸਦਾ ਕਾਇਮ ਰਹਿੰਦਾ ਹੈ, ਕਿਉਂਕਿ ਉਹਨਾਂ ਦਾ ਖਸਮ ਪ੍ਰਭੂ ਨਾ ਕਦੇ ਮਰਦਾ ਹੈ, ਨਾ ਕਦੇ ਉਹਨਾਂ ਨੂੰ ਛੱਡ ਕੇ ਕਿਤੇ ਜਾਂਦਾ ਹੈ। ਜਾ ਕੋ ਰਾਮ ਭਤਾਰ ਤਾਂ ਕੇ ਆਨੰਦ ਘਣਾ। ਮਹਾਰਾਜ ਕਹਿੰਦੇ, ਜਿਸ ਜੀਵ ਇਸਤਰੀ ਨੂੰ ਪ੍ਰਭੂ ਪਤੀ ਮਿਲ ਪੈਂਦਾ ਹੈ, ਉਸ ਦੇ ਹਿਰਦੇ ਘਰ ਵਿੱਚ ਬਹੁਤ ਆਨੰਦ ਬਣਿਆ ਰਹਿੰਦਾ ਹੈ। ਸੁਖਵੰਤੀ ਸਾ ਨਾਰ ਸੁਖਵੰਤੀ ਸਾ ਨਾਰ ਸੋਭਾ ਪੂਰਬਣ। ਉਹ ਸੁਖੀ ਜੀਵਨ ਵਾਲੀ ਜੀਵ ਇਸਤਰੀ, ਉਹ ਸੁਖੀ ਜੀਵਨ ਬਿਤਾਉਂਦੀ ਹੈ, ਹਰ ਥਾਂ ਉਸ ਦੀ ਸੋਭਾ ਵਡਿਆਈ ਬਣੀ ਰਹਿੰਦੀ ਹੈ। ਜਿਵੇਂ ਕਿ ਸੋਭਾ ਵਡਿਆਈ, ਹੁਣ ਆਪਾਂ ਭਗਤ ਪਿਆਰਿਆਂ ਦੀ ਗੱਲ ਕਰੀਏ, ਭਗਤ ਪਿਆਰਿਆਂ ਦੀ ਬਾਣੀ ਦਰਜ ਆ। ਪ੍ਰਭੂ ਪਰਮਾਤਮਾ ਨੇ ਬਰਾਬਰਤਾ ਦਿੱਤੀ, ਭਗਤ ਪਿਆਰਿਆਂ ਦੀ ਬਾਣੀ ਦਰਜ ਕੀਤੀ ਤੇ ਉਹਨਾਂ ਦਾ ਸੰਸਾਰ ਵਿੱਚ ਨਾਂ ਆ। ਗੁਰੂ ਸਾਹਿਬਾਂ ਦਾ ਨਾਂ ਸੰਸਾਰ ਵਿੱਚ ਆ ਤੇ ਭਗਤ ਪਿਆਰਿਆਂ ਦਾ ਵੀ, ਭੱਟ ਸਾਹਿਬਾਨਾਂ ਦਾ ਵੀ, ਤਿੰਨ ਗੁਰਸਿੱਖ ਸਾਹਿਬਾਨਾਂ ਦੀ ਬਾਣੀ ਦਰਜ ਆ, ਉਹਨਾਂ ਦਾ ਵੀ ਨਾਮ ਦਾ। ਆਪਣੇ ਨਾਮ ਨਾਲ ਮਿਲ ਕੇ, ਜਿਵੇਂ ਦੁੱਧ ਵਿੱਚ ਪਾਣੀ ਰਲ ਕੇ ਤੇ ਦੁੱਧ ਪਾਣੀ ਨੂੰ ਆਪਣਾ ਰੂਪ ਦੇ ਦਿੰਦਾ, ਤੇ ਜਦੋਂ ਅੱਗ 'ਤੇ ਉਬਲਣ ਦੀ ਵਾਰੀ ਆਉਂਦੀ ਹੈ ਤਾਂ ਫਿਰ ਪਾਣੀ ਪਹਿਲਾਂ ਸੜਦਾ, ਦੁੱਧ ਨੂੰ ਸੇਕ ਬਾਅਦ ਵਿੱਚ ਲੱਗਦਾ। ਇਸ ਤਰ੍ਹਾਂ ਫਿਰ ਗੁਰੂ ਦਾ ਪਿਆਰਾ ਤੇ ਗੁਰੂ ਇੱਕ ਮਿੱਕ ਹੋ ਜਾਂਦੇ ਨੇ। ਤੇ ਫਿਰ ਜਦੋਂ ਗੁਰੂ ਨੇ ਰਲਾਇਆ ਆਪਣੇ ਨਾਲ, ਗੁਰੂ ਦਾ ਸੰਗ ਹੋਇਆ, ਤੇ ਫਿਰ ਇਤਿਹਾਸ ਗਵਾਹ ਹੈ ਜੀ, ਗੁਰੂ ਤੇਗ ਬਹਾਦਰ ਦੀ ਸ਼ਹੀਦੀ ਹੋਈ ਤੇ ਪਹਿਲਾਂ ਉਹਨਾਂ ਦੇ ਸਿੱਖ ਸ਼ਹੀਦ ਕੀਤੇ ਗਏ। ਉਹ ਪਾਣੀ ਤੇ ਦੁੱਧ ਵਾਲੀ ਗੱਲ ਵਿੱਚੋਂ ਇਹ ਸਿਧਾਂਤ ਹੈ ਬਈ ਪਹਿਲਾਂ ਸਿੱਖ ਸੜਿਆ, ਆਰੇ ਨਾਲ ਚੀਰਿਆ, ਰੂੰ ਵਿੱਚ ਸੜਿਆ, ਦੇਗ ਵਿੱਚ ਉਬਲਿਆ। ਇਸ ਤਰ੍ਹਾਂ ਭਾਈ ਜਦੋਂ ਇੱਕ ਮਿੱਕ ਹੁੰਦਾ ਨਾ ਗੁਰੂ ਤੇ ਗੁਰੂ ਦਾ ਸਿੱਖ, ਫਿਰ ਇੱਕ ਦੂਜੇ ਨਾਲੋਂ ਘੱਟ ਨਹੀਂ ਹੁੰਦੇ। ਜੈਸਾ ਸਤਿਗੁਰ ਓਸਾ ਹੀ ਉਹਦਾ ਸਿੱਖ। ਜੇ ਗੁਰੂ ਆਪਣੇ ਸਿੱਖਾਂ ਵਾਸਤੇ ਕੁਰਬਾਨੀ ਕਰ ਸਕਦਾ ਤਾਂ ਸਿੱਖ ਵੀ ਪਿੱਛੇ ਨਹੀਂ ਹਟਦੇ। ਫਿਰ ਸਿੱਖ ਵੀ ਪਹਿਲਾਂ ਕਹਿੰਦੇ ਆਰੇ ਨਾਲ ਚੀਰਿਆ ਜਾਏ। ਚੀਰਿਆ ਨਾ ਪਹਿਲਾਂ ਆਰੇ ਨਾਲ ਚਾਂਦਨੀ ਚੌਂਕ ਵਿੱਚ, ਦਿੱਲੀ ਦੇ ਚਾਂਦਨੀ ਚੌਂਕ ਵਿੱਚ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਨੂੰ ਸਿੱਖਾਂ ਨੇ ਪਹਿਲਾਂ ਸ਼ਹੀਦੀਆਂ ਦਿੱਤੀਆਂ ਵੀ ਸਤਿਗੁਰੂ, ਜੇ ਤੂੰ ਸਾਡੇ ਤੇ ਕਿਰਪਾ ਕਰਦਾ ਤੇ ਅਸੀਂ ਵੀ ਤੇਥੋਂ ਪਿੱਛੇ ਨਹੀਂ ਹਟਣ ਵਾਲੇ। ਅੱਗੇ ਮਹਾਰਾਜ ਨੇ ਦੱਸਿਆ, ਸੁਖਵੰਤੀ ਸਾ ਨਾਰ ਸੋਭਾ ਪੂਰਬਣ। ਉਹ ਜੀਵ ਇਸਤਰੀਆਂ, ਗੁਰੂ ਦੇ ਸਿੱਖ ਪਿਆਰੇ, ਉਹ ਸੁਖੀ ਜੀਵਨ ਬਿਤਾਉਂਦੇ ਹਨ, ਹਰ ਥਾਂ ਉਸ ਦੀ ਸੋਭਾ ਵਡਿਆਈ ਬਣੀ ਰਹਿੰਦੀ ਹੈ। ਹੁਣ ਜਿੰਨੀ ਗੁਰੂ ਸਾਹਿਬ ਦੀ ਸੋਭਾ ਵਡਿਆਈ ਹੈ ਤੇ ਓਨੇ ਹੀ ਗੁਰਮੁਖ ਪਿਆਰਿਆਂ ਦੀ ਹੈ, ਓਨੀ ਹੀ। ਅੱਗੇ ਮਹਾਰਾਜ ਦੱਸਦੇ ਨੇ, ਮਾਣ ਮਹਤ ਕਲਿਆਣ ਹਰ ਜਸ ਸੰਗ ਸੁਰਜਣ ਸੋ ਪ੍ਰਭੂ। ਮਾਣ ਮਹਤ ਕਲਿਆਣ ਹਰ ਜਸ ਸੰਗ ਸੁਰਜਣ ਸੋ ਪ੍ਰਭੂ। ਉਸ ਜੀਵ ਇਸਤਰੀ ਨੂੰ ਹਰ ਥਾਂ ਆਦਰ ਮਿਲਦਾ ਹੈ, ਵਡਿਆਈ ਮਿਲਦੀ ਹੈ, ਸੁੱਖ ਮਿਲਦਾ ਹੈ, ਕਿਉਂਕਿ ਉਸ ਨੂੰ ਪਰਮਾਤਮਾ ਦੀ ਸਿਫਤ ਸਲਾਹ ਪ੍ਰਾਪਤ ਹੋਈ ਰਹਿੰਦੀ ਹੈ। ਦੈਵੀ ਗੁਣਾਂ ਦਾ ਮਾਲਕ ਪ੍ਰਭੂ ਸਦਾ ਉਸ ਦੇ ਅੰਗ ਸੰਗ ਵਸਦਾ ਹੈ।
ਸਰਬ ਸਿੱਧ ਨਵ ਨਿਧ, ਸਰਬ ਸਿੱਧ ਨਵ ਨਿਧ, ਤਿਤ ਗ੍ਰਹਿ ਨਹੀਂ ਊਨਾ ਸਭ ਕਛੂ। ਇਹ ਆਪਾਂ ਹੁਣ ਸ਼ਬਦ ਪੜ੍ਹਿਆ, ਜਦੋਂ ਆਪਾਂ ਇਹਦੇ ਅਰਥ ਨੂੰ ਸਮਝਦੇ ਹਾਂ, ਫਿਰ ਆਪਾਂ ਨੂੰ ਸਮਝ ਪੈਂਦੀ ਆ ਵੀ ਮਹਾਰਾਜ ਕਹਿੰਦੇ ਉਸ ਜੀਵ ਇਸਤਰੀ ਦੇ ਹਿਰਦੇ ਘਰ ਵਿੱਚ ਸਾਰੀਆਂ ਕਰਾਮਾਤੀ ਤਾਕਤਾਂ, ਸਾਰੇ ਹੀ ਨੌ ਖਜ਼ਾਨੇ ਵਸ ਪੈਂਦੇ ਹਨ। ਉਸ ਨੂੰ ਕੋਈ ਘਾਟ ਨਹੀਂ ਰਹਿੰਦੀ, ਉਸ ਨੂੰ ਸਭ ਕੁਝ ਪ੍ਰਾਪਤ ਰਹਿੰਦਾ ਹੈ। ਅੱਗੇ ਮਹਾਰਾਜ ਦੱਸਦੇ ਨੇ, ਮਧੁਰ ਬਾਣੀ ਪਿਰੈ ਬਾਣੀ, ਥਿਰ ਸੁਹਾਗ ਤਾਂ ਕਾ ਬਣਾ। ਉਸ ਜੀਵ ਇਸਤਰੀ ਦੇ ਬੋਲ ਮਿੱਠੇ ਹੋ ਜਾਂਦੇ ਹਨ। ਪ੍ਰਭੂ ਪਤੀ ਨੇ ਉਸ ਨੂੰ ਆਦਰ ਮਾਣ ਦੇ ਰੱਖਿਆ ਹੁੰਦਾ ਹੈ। ਉਸ ਦਾ ਚੰਗਾ ਭਾਗ ਸਦਾ ਲਈ ਬਣਿਆ ਰਹਿੰਦਾ ਹੈ। ਕਿਉਂਕਿ ਜਦੋਂ ਭਾਈ ਗੁਰਮਤਿ ਆਪਾਂ ਧਾਰਨ ਕਰਦੇ ਹਾਂ ਨਾ, ਗੁਰੂ ਦੇ ਬਚਨ ਆਪਣੇ ਹਿਰਦੇ ਘਰ ਵਿੱਚ ਵਸੇ ਹੁੰਦੇ ਆ, ਫਿਰ ਸਾਡਾ ਸੁਭਾਅ ਚੇਂਜ ਹੋ ਜਾਂਦਾ, ਸਾਡੀ ਬੋਲੀ ਵਿੱਚ ਮਿਠਾਸ ਆ ਜਾਂਦੀ ਆ, ਕੰਨ ਫਿਰ ਚੰਗਾ ਸੁਣਦੇ ਆ, ਮਾੜੇ ਗੀਤ ਨਹੀਂ ਸੁਣਦੇ, ਗੁਰੂ ਦਾ ਗਿਆਨ, ਗੁਰੂ ਦੇ ਬਚਨ ਹੀ ਸੁਣਦੇ ਹਨ। ਅੱਖਾਂ ਫਿਰ ਚੰਗਾ ਵੇਖਦੀਆਂ ਹਨ, ਸਾਰਾ ਸਰੀਰ ਦਾ ਕੁਟੰਬ ਆ ਜਿਹੜਾ ਸਭ ਸੁਧਰ ਜਾਂਦਾ ਹੈ। ਕਿਉਂ ਸੁਧਰ ਗਿਆ? ਕਿਉਂਕਿ ਗੁਰੂ ਦੇ ਬਚਨ ਹਿਰਦੇ ਘਰ ਵਿੱਚ ਆ ਵਸੇ। ਅਗਲੇ ਬੰਦ 'ਚ ਮਹਾਰਾਜ ਨੇ ਦੱਸਿਆ, ਨਾਨਕ ਵਖਾਣੇ ਗੁਰ ਬਚਨ ਜਾਣੇ, ਜਾ ਕੋ ਰਾਮ ਭਤਾਰ ਤਾਂ ਕੈ ਅਨੰਦ ਘਣਾ। ਗੁਰੂ ਨਾਨਕ ਸਾਹਿਬ ਜੀ ਕਹਿੰਦੇ ਨੇ, ਗੁਰੂ ਦੇ ਸ਼ਬਦ ਦੀ ਰਾਹੀਂ ਉਹ ਜੀਵ ਇਸਤਰੀ ਪ੍ਰਭੂ ਪਤੀ ਨਾਲ ਡੂੰਘੀ ਸਾਂਝ ਪਾ ਲੈਂਦੀ ਹੈ। ਸਰਬ ਵਿਆਪਕ ਪਰਮਾਤਮਾ ਜਿਸ ਜੀਵ ਇਸਤਰੀ ਦਾ ਖਸਮ ਬਣ ਜਾਂਦਾ ਹੈ, ਉਸ ਦੇ ਹਿਰਦੇ ਘਰ ਵਿੱਚ ਬਹੁਤ ਆਨੰਦ ਬਣਿਆ ਰਹਿੰਦਾ ਹੈ। ਸੋ ਅੱਗੇ ਮਹਾਰਾਜ ਦੱਸਦੇ ਨੇ, ਆਓ ਸਖੀ ਸੰਤ ਪਾਸ ਸੇਵਾ ਲਾਗੀਏ। ਜਿਹੜਾ ਗੁਰਮੁਖ ਪਿਆਰਾ, ਚਾਹੇ ਬੀਬੀ ਆ ਚਾਹੇ ਭਾਈ ਆ, ਗੁਰੂ ਦੀ ਸੇਵਾ ਵਿੱਚ ਆ ਜਾਂਦਾ। ਗੁਰੂ ਦੀ ਸੇਵਾ ਕੀ ਆ? ਇੱਕ ਤਾਂ ਬਾਹਰੀ ਸੇਵਾ ਹੋ ਗਈ, ਗੁਰੂ ਦੇ ਵਸਤਰਾਂ ਦੀ ਸੇਵਾ ਹੋ ਗਈ, ਗੁਰਦਰਬਾਰ ਦੀ ਸਾਫ਼ ਸਫਾਈ ਦੀ ਸੇਵਾ ਹੋ ਗਈ ਤੇ ਸੰਗਤ ਦੇ ਭਾਂਡਿਆਂ ਦੀ ਸੇਵਾ ਹੋ ਗਈ, ਜੋੜਾ ਸੰਭਾਲਣ ਦੀ ਸੇਵਾ ਹੋ ਗਈ। ਇਹ ਤਾਂ ਇੱਕ ਬਾਹਰੀ ਗੁਰੂ ਘਰ ਵਿੱਚ ਸੇਵਾ ਹੈ। ਇੱਕ ਸੇਵਾ ਪ੍ਰਭੂ ਪਰਮਾਤਮਾ ਦੇ ਸ਼ਬਦ ਨਾਲ ਜੁੜ ਕੇ ਆਪਣਾ ਜੀਵਨ ਬਸਰ ਕਰਨਾ, ਗੁਰੂ ਦੇ ਸ਼ਬਦ ਨੂੰ ਅੱਗੇ ਫੋਲੋ ਕਰਨਾ, ਗੁਰੂ ਦੇ ਗਿਆਨ ਵਿੱਚ ਵਾਧਾ ਕਰਨਾ, ਇਹ ਉਸ ਤੋਂ ਵੀ ਵੱਡੀ ਸੇਵਾ। ਮਹਾਰਾਜ ਨੇ ਦੱਸਿਆ, ਆਓ ਸਖੀ ਸੰਤ ਪਾਸ ਸੇਵਾ ਲਾਗੀਏ, ਹੇ ਸਹੇਲੀ, ਆ ਗੁਰੂ ਦੇ ਪਾਸ ਚੱਲੀਏ, ਗੁਰੂ ਦੀ ਦੱਸੀ ਸੇਵਾ ਵਿੱਚ ਲੱਗਣਾ ਚਾਹੀਦਾ ਹੈ। ਜੋ ਗੁਰ ਕਹੇ ਸੋਈ ਭਲ ਮਾਨੋ, ਜੋ ਗੁਰੂ ਕਹਿੰਦਾ ਭਾਈ ਉਹਨੂੰ ਭਲਾ ਕਰਕੇ ਮੰਨ ਲਾ, ਸਿਰ ਮੱਥੇ ਗੁਰੂ ਦੇ ਬਚਨ ਮੰਨ, ਫਿਰ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ ਹੋ ਜਾਣੇ ਆ, ਤੇਰੇ ਮੇਲ ਮਿਲਾਪ ਆਪੇ ਕਰਾ ਦੇਣਾ ਗੁਰੂ ਨੇ। ਪੀਸੋ ਪੀਸਣ ਪਖਾਰ ਆਪ ਤਿਆਗੀਏ। ਇਹ ਆਪਾਂ ਪੰਕਤੀ ਕੱਲ੍ਹ ਨੂੰ ਵਿਚਾਰਾਂਗੇ ਜੀ ਇੱਥੋਂ। ਗੁਰੂ ਮਹਾਰਾਜ ਦੀ ਕਿਰਪਾ।